ਵਾਹਿਗੁਰੂ ਜੀ। ਉਦੋਂ ਕੌਮ ਜਵਾਨੀਆਂ ਮਾਣਦੀ ਏ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ, ਹੁੰਦਾ ਬਲੀਦਾਨ ਬਲੀਦਾਨੀਆਂ ਦਾ। ਕੌਮਾਂ ਵਾਸਤੇ ਉਦੋਂ ਤਲੀ ਤੇ ਸੀਸ ਧਰਨਾ, ਤੇ ਫਰਜ਼ ਹੈ ਕੌਮ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੱਕ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਵਾਹਿਗੁਰੂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਜ਼ੂਰੀ ਦੇ ਅੰਦਰ ਹੋਏ ਬੈਠੇ ਸੁਭਾਜਮਾਨ ਸਤਸੰਗੀ ਜਨੋ, ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਦੋਵੇਂ ਹੱਥ ਜੋੜੋ, ਗੱਜ ਕੇ ਗਜਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਧੰਨ ਧੰਨ ਬਾਬਾ ਕਾਲਾ ਮਾਰ ਜੀ ਦੇ ਸਥਾਨਾਂ ਤੇ ਹਰ ਸਾਲ ਦੀ ਤਰ੍ਹਾਂ ਆਹ ਸਾਲ ਵੀ ਸਾਲਾਨਾ ਜੋੜ ਮੇਲੇ ਮਨਾਉਂਦੇ ਹੋਏ ਗੁਰੂ ਕੇ ਦੀਵਾਨਾਂ ਦਾ ਆਨੰਦ ਮਾਣ ਰਹੇ ਹੋ। ਆਪ ਜੀ ਦੇ ਨਾਲ ਅੱਧੇ ਘੰਟੇ ਦਾ ਸਮਾਂ ਸਾਂਝ ਪਾਉਣ ਲਈ ਮਿਲਿਆ ਹੈ। ਸਭ ਤੋਂ ਪਹਿਲਾਂ ਜੋ ਦਿੱਲੀ ਦੇ ਵਿੱਚ ਹਾਦਸਾ ਵਾਪਰਿਆ ਗੁਰੂ ਤੇਗ ਬਹਾਦਰ ਤੇ ਪਿਆਰੇ ਸਿੱਖਾਂ ਦੇ ਨਾਲ, ਉਹ ਆਪ ਜੀ ਦੇ ਸਾਹਮਣੇ ਪੇਸ਼ ਕੀਤਾ ਜਾਣਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਨਮ ਪਿਤਾ ਗੁਰੂ ਹਰਗੋਬਿੰਦ ਹਰਗੋਬਿੰਦ ਸਾਹਿਬ, ਮਾਤਾ ਸ੍ਰੀ ਨਾਨਕੀ ਦੀ ਕੁੱਖ ਤੋਂ ਹੋਇਆ। ਜਨਮ ਗੁਰੂ ਤੇਗ ਬਹਾਦਰ ਮਹਾਰਾਜ ਦਾ ਇੱਕ ਤਰੀਕ ਚੌਥਾ ਮਹੀਨਾ ਸੋਲਾਂ ਸੌ ਇੱਕੀ ਈਸਵੀ ਨੂੰ। ਗੁਰੂ ਤੇਗ ਬਹਾਦਰ ਮਹਾਰਾਜ ਦੇ ਪਤਨੀ ਧਰਮ ਸੁਪਤਨੀ ਮਾਤਾ ਗੁਜਰੀ ਜੀ ਵੀ ਹੋਏ ਨੇ। ਸੰਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਜਨਮ ਲਿਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਗੁਰਬਾਣੀ ਪੰਦਰਾਂ ਰਾਗਾਂ ਦੇ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਕੁੱਲ ਇਕੱਤੀ ਰਾਗ ਨੇ। ਪੰਦਰਾਂ ਰਾਗਾਂ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਦਰਜ ਹੈ, ਜੋ ਉਨਾਹਠ ਸ਼ਬਦ ਨੇ, ਸਤਵੰਜਾ ਸ਼ਲੋਕ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਪਨ ਦਾ ਨਾਂ ਤਿਆਗ ਮੱਲ ਸੀ, ਜੋ ਸੱਤ ਤੋਂ ਘਰ ਵਿੱਚ ਛੋਟੇ ਸਨ, ਸਭ ਤੋਂ ਘਰ ਵਿੱਚ ਛੋਟੇ ਸਨ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਚੌਥੀ ਜੰਗ ਕਰਤਾਰਪੁਰ ਸਾਹਿਬ ਵਿਖੇ ਲੜੀ ਸੀ, ਉਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚੌਦਾਂ ਸਾਲ ਉਮਰ ਸੀ ਤੇ ਉਸ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੌਹਰ ਵਿਖਾਏ ਸਨ। ਉਸ ਵੇਲੇ ਜਿਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਰਤਾਰਪੁਰ ਦੀ ਜੰਗ ਦੇ ਅੰਦਰ ਤੇਗ ਚਲਾਈ ਬਹਾਦਰੀ ਦੇ ਨਾਲ, ਉਸ ਵੇਲੇ ਤਿਆਗ ਮੱਲ ਤੋਂ ਤੇਗ ਬਹਾਦਰ ਦਾ ਨਾਂ ਦਾ ਫਤਵਾ ਦਿੱਤਾ ਗਿਆ ਸੀ। ਸਨਮਾਨਯੋਗ ਖਾਲਸਾ ਜੀ, ਹੁਣ ਆਪ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਹੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਔਰੰਗਜ਼ੇਬ ਨੇ ਆਪਣੇ ਤਿੰਨ ਭਰਾਵਾਂ ਨੂੰ ਮਾਰਨ ਅਤੇ ਆਪਣੇ ਪਿਤਾ ਸ਼ਾਹਜਹਾਨ ਨੂੰ ਜੇਲ੍ਹ 'ਚ ਸੁੱਟ ਸੁੱਟਣ ਉਪਰੰਤ ਸੋਲਾਂ ਸੌ ਅਠਵੰਜਾ ਈਸਵੀ ਨੂੰ ਦਿੱਲੀ ਦਾ ਤਖਤ ਪ੍ਰਾਪਤ ਕੀਤਾ। ਔਰੰਗਜ਼ੇਬ ਨੇ ਛੇ ਸੱਤ ਸਾਲਾਂ 'ਚ ਆਪਣਾ ਰਾਜ ਪੱਕਾ ਕਰ ਲਿਆ। ਹੁਣ ਉਹਨੇ ਹਿੰਦੂਆਂ ਦੇ ਕਾਫੀ ਮੰਦਿਰ ਵੀ ਢਾਹ ਦਿੱਤੇ। ਪੰਡਤ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਦਾ ਧਰਮ ਬਦਲਣ ਵਾਸਤੇ ਖਾਸ ਤੌਰ ਤੇ ਉਹਨਾਂ ਨੂੰ ਚੁਣਿਆ ਗਿਆ ਸੀ। ਫਿਰ ਕਸ਼ਮੀਰੀ ਬ੍ਰਾਹਮਣਾਂ ਨੇ ਇੱਕ ਮੀਟਿੰਗ ਕੀਤੀ। ਇਹ ਉਸ ਮੀਟਿੰਗ ਦੇ ਵਿੱਚ ਇਹ ਗੱਲ ਹੋਈ ਕਿ ਇਹ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦੱਸੀ ਜਾਵੇ ਕਿ ਸਾਨੂੰ ਔਰੰਗਜ਼ੇਬ ਮੁਸਲਮ ਮੁਸਲਿਮ ਧਰਮ ਅਪਣਾਉਣ ਦੇ ਬਾਰੇ ਕਹਿ ਰਿਹਾ ਹੈ। ਫਿਰ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਪਣੀ ਸਾਰੀ ਕਹਾਣੀ ਵਾਰਤਾ ਆਣ ਕੇ ਦੱਸਦੇ ਨੇ। ਫਿਰ ਗੁਰੂ ਜੀ ਨੂੰ ਅਨੰਦਪੁਰ ਸਾਹਿਬ ਮਿਲਣ ਆਏ। ਉਹ ਸਾਰੇ ਆਪਣੀ ਕਹਾਣੀ ਗੁਰੂ ਸਾਹਿਬ ਨੂੰ ਦੱਸਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਜ਼ੁਲਮ ਰੋਕਣ ਦੇ ਲਈ ਕੋਈ ਪਵਿੱਤਰ ਆਤਮਾ ਚਾਹੀਦੀ ਹੈ। ਇੰਨੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ, ਉਦੋਂ ਅਜੇ ਗੋਬਿੰਦ ਸਾਹਿਬ ਨਹੀਂ ਬਣੇ, ਉਦੋਂ ਅਜੇ ਗੋਬਿੰਦ ਰਾਏ ਸਨ। ਉਹ ਇੰਨੇ ਨੂੰ ਕਹਿੰਦੇ ਕਿ ਪਿਤਾ ਜੀ, ਤੁਹਾਡੇ ਤੋਂ ਸਿਵਾ ਹੋਰ ਕਿਹੜੀ ਆਤਮਾ ਹੋਏਗੀ ਜਿਹੜੀ ਇਹਨਾਂ ਕਸ਼ਮੀਰੀ ਪੰਡਤਾਂ ਦਾ ਧਰਮ ਬਚਾਉਣ ਦੇ ਲਈ ਜਾਏਗੀ? ਕਹਿੰਦੇ ਪਿਤਾ ਜੀ, ਇਹਨਾਂ ਦਾ ਧਰਮ ਜ਼ਾਲਮ ਜ਼ੁਲਮ ਇਹਨਾਂ ਤੇ ਹੋਣ ਵਾਲਾ, ਤੁਸੀਂ ਰੋਕਣ ਵਾਲੀ ਆਤਮਾ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਇਹ ਗੱਲ ਤੁਰੰਤ ਬਾਦਸ਼ਾਹ ਨੂੰ ਪਤਾ ਲੱਗੀ। ਉਹਨਾਂ ਗੁਰੂ ਸਾਹਿਬ ਦੇ ਕੋਲ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦੱਸ ਦਿੱਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦਿੱਲੀ ਬੁਲਾਇਆ ਗਿਆ। ਗੁਰੂ ਸਾਹਿਬ ਆਪਣਾ ਆਪ ਨੂੰ ਗ੍ਰਿਫਤਾਰ ਕਰਵਾ ਲੈਂਦੇ ਨੇ ਦਿੱਲੀ ਵਿਖੇ। ਨਾਲ ਪਿਆਰੇ ਸਿੱਖ ਜਾਂਦੇ ਨੇ, ਜੋ ਕਿ ਭਾਈ ਉਦੈ ਸਿੰਘ, ਭਾਈ ਜੈਤਾ ਜੀ, ਭਾਈ ਤੇ ਗੁਰਦਿੱਤਾ ਜੀ। ਇਹਨਾਂ ਆਦਿ ਸਿੱਖਾਂ ਦੀ ਸ਼ਹੀਦੀ ਨਾਲ ਨਹੀਂ ਹੋਈ ਸੀ, ਇਹ ਵੈਸੇ ਹੀ ਨਾਲ ਦਿੱਲੀ ਗਏ ਸਨ। ਪਰ ਸ਼ਹੀਦੀ ਗੁਰੂ ਤੇਗ ਬਹਾਦਰ ਦੇ, ਮਹਾਰਾਜ ਧਿਆਨ ਦੇ ਕੇ ਸਰਵਣ ਕਰਿਓ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਤਿੰਨਾਂ ਸਿੱਖਾਂ ਨੇ ਸ਼ਹੀਦੀ ਦਿੱਤੀ ਸੀ ਗੁਰੂ ਤੇਗ ਬਹਾਦਰ ਦੇ ਨਾਲ। ਇਹਨਾਂ ਸਿੱਖਾਂ ਨੂੰ ਵਾਪਸ ਇਧਰਲੀ ਸਾਈਡ ਭੇਜਿਆ ਗਿਆ ਦਿੱਲੀ ਤੋਂ। ਸਨਮਾਨਯੋਗ ਖਾਲਸਾ ਜੀ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਿੰਨ ਹੁਕਮ ਮਨਾਉਣ ਲਈ ਕਿਹਾ ਗਿਆ। ਉਹ ਤਿੰਨ ਹੁਕਮ ਕਹਿੰਦੇ ਨੇ ਕਿ ਜਾਂ ਇਸਲਾਮ ਕਬੂਲ ਕਰੋ, ਜਾਂ ਤਾਂ ਆਪ ਜੀ ਮਰਨ ਲਈ ਤਿਆਰ ਹੋ ਜਾਓ, ਜਾਂ ਤਾਂ ਇਹਨਾਂ ਦੀ ਸਹਾਇਤਾ ਨਾ ਕਰੋ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ ਕਿ ਸਾਨੂੰ ਮਰਨਾ ਕਬੂਲ ਏ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਦਰਜ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡਿਆ ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ।
ਪਾਸ।
ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਤੇ ਸ਼ਹੀਦ ਕੀਤਾ ਗਿਆ। ਫਿਰ ਭਾਈ ਦਿਆਲੇ ਜੀ ਨੂੰ ਉਬਲਦੀ ਦੇਗ 'ਚ ਬਿਠਾ ਕਰਕੇ ਅੱਤ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦੇ ਨਾਲ ਇਹਨਾਂ ਤੇ ਪਿਆਰੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਭਾਈ ਦਿਆਲਾ ਜੀ ਨੂੰ ਵੀ ਉਬਲਦੀ ਦੇਗ 'ਚ ਬਿਠਾਇਆ ਗਿਆ। ਭਾਈ ਦਿਆਲਾ ਜੀ ਨੇ ਆਪਣੀ ਅੱਖਾਂ ਦੇ ਸਾਹਮਣੇ ਗੁਰੂ ਅਰਜਨ ਦੇਵ ਮਹਾਰਾਜ ਦਾ ਦ੍ਰਿਸ਼ ਲਿਆਂਦਾ। ਫਿਰ ਭਾਈ ਸਤੀ ਦਾਸ ਜੀ ਨੂੰ ਫਿਰ ਗੁਰੂ ਤੇਗ ਬਹਾਦਰ ਨੂੰ ਨਾਲ ਸ਼ਹੀਦ ਕੀਤਾ ਗਿਆ ਸੀ। ਕਹਿੰਦੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਹਨਾਂ ਇਹ ਆਪਣਾ ਧੜ ਨਾਲੋਂ ਸੀਸ ਵੱਖਰਾ ਕਰ ਦਿੱਤਾ ਸੀ ਉਹਨਾਂ ਜ਼ਾਲਮਾਂ ਨੇ। ਕਹਿੰਦੇ ਕਿ ਧੜ ਨਾਲੋਂ ਸੀਸ ਵੱਖ ਕਰ ਦਿੱਤਾ, ਅੱਤ ਦੇ ਤਸੀਹੇ ਦਿੱਤੇ ਗਏ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ, ਜਿੱਥੇ ਉਹ ਚਾਂਦਨੀ ਚੌਂਕ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਦੀ ਹੁੰਦੀ ਹੈ। ਸੀਸ ਦੀ ਸੰਭਾਲਣਾ ਭਾਈ ਜੈਤਾ ਜੀ ਨੇ ਕੀਤੀ, ਬੜੀਆਂ ਮੁਸੀਬਤਾਂ ਝੱਲੀਆਂ। ਫਿਰ ਇੱਥੇ ਕਰਤਾਰਪੁਰ ਆ ਕੇ ਅਨੰਦਪੁਰ ਸੁਨੇਹਾ ਘੱਲਿਆ ਕਿ ਗੁਰੂ ਗੋਬਿੰਦ ਸਿੰਘ ਪਰਿਵਾਰ ਸਮੇਤ ਪਾਲਕੀ ਗੁਰੂ ਗੋਬਿੰਦ ਰਾਏ, ਉਹ ਜਿਸ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ, ਉਸ ਦਿਨ ਤੋਂ ਗੁਰੂ ਗੋਬਿੰਦ ਸਿੰਘ ਗੋਬਿੰਦ ਰਾਏ ਨੇ ਗੁਰੂ ਗੋਬਿੰਦ ਸਿੰਘ ਹੋ ਜਾਂਦੇ ਨੇ, ਗੱਦੀ ਦੇ ਮਾਲਕ ਬਣ ਜਾਂਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ। ਫਿਰ ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਇੱਥੇ ਆਉਂਦੇ ਨੇ, ਭਾਈ ਭਾਈ ਜੈਤਾ ਜੀ ਇੱਥੇ ਆਣ ਕੇ ਕੀਰਤਪੁਰ ਸਾਹਿਬ ਵਿਖੇ ਹੁਕਮ, ਕੀਰਤਪੁਰ ਤੋਂ ਅਨੰਦਪੁਰ ਸਾਹਿਬ ਵਿਖੇ ਹੁਕਮ ਕਰਦੇ ਨੇ ਕਿ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਲਕੀ ਆਪਣੇ ਪਰਿਵਾਰ ਸਮੇਤ ਸਜਾ ਕਰਕੇ ਇੱਥੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਤੇ ਜਿਸ ਵੇਲੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ, ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਛਾਤੀ ਦੇ ਨਾਲ ਭਾਈ ਜੈਤੇ ਨੂੰ ਲਾ ਕੇ ਕਿਹਾ ਸੀ, ਰੰਗ ਰੇਟਾ ਗੁਰੂ ਕਾ ਬੇਟਾ। ਧੜ ਦਾ ਸੰਸਕਾਰ ਹੈ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਧੜ ਉੱਥੇ ਰਹਿਣ ਦਿੱਤਾ, ਕਿਉਂਕਿ ਆਉਣਾ ਮੁਸ਼ਕਲ ਹੋ ਜਾਣਾ ਸੀ ਨਾ। ਫਿਰ ਮਹਾਰਾਜ ਨੇ ਸੀ ਸੀਸ ਭਾਈ ਜੈਤਾ ਜੀ ਨੇ ਮਹਾਰਾਜ ਦਾ ਲੈ ਦਿੱਤਾ। ਫਿਰ ਲੱਖੀ ਸ਼ਾਹ ਵਣਜਾਰਾ ਇੱਕ ਗੁਰਸਿੱਖ ਹੋਇਆ, ਲੱਖੀ ਸ਼ਾਹ ਵਣਜਾਰਾ, ਉਹਨੇ ਆਪਣੇ ਬਹੁਤੇ ਸਾਰੇ ਰੂਹ ਨੂੰ ਲੱਜੇ ਗੱਡੇ ਇੱਕ ਵਿੱਚ ਗੁਰੂ ਜੀ ਦਾ ਧੜ ਫੁਰਤੀ ਨਾਲ ਚੁੱਕ ਕੇ ਲੁਕਾ ਲਿਆ। ਪਿੰਡ ਰਸਾਇਣਾ ਵਿਖੇ ਆਪਣਾ ਘਰ ਆਪਣੇ ਘਰ ਲੈ ਕੇ ਗੁਰੂ ਦਾ ਧੜ ਪ੍ਰਸ਼ਾਸਨ ਦੀਆਂ ਅੱਖਾਂ ਤੇ ਘੱਟਾ ਪਾਉਣ ਲਈ ਆਪਣੇ ਘਰ ਦੇ ਵਿੱਚ ਚਿਖਾ ਤਿਆਰ ਕੀਤੀ ਚਿਖਾ ਤਿਆਰ ਕੀਤੀ ਗਈ ਅਤੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਪੂਰੇ ਸਤਿਕਾਰ ਸਹਿਤ ਧੜ ਦਾ ਸੰਸਕਾਰ ਕੀਤਾ, ਆਪਣੇ ਘਰ ਦੇ ਸਮੇਤ ਹੀ ਗੁਰੂ ਦੇ ਧੜ ਦਾ ਸੰਸਕਾਰ ਕਰ ਦਿੱਤਾ। ਆਓ ਬੜੇ ਪਿਆਰ ਨਾਲ ਸਰਵਣ ਕਰਿਓ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ, ਪਿਆਰੇ ਸਿੱਖਾਂ ਦੀ ਸ਼ਹੀਦੀ। ਬੜੇ ਪਿਆਰ ਨਾਲ ਸਰਵਣ ਕਰਿਓ। ਆਪ ਜੀ ਦੇ ਨਗਰ ਦਾ ਫੌਜਾਂ ਦਾ ਜਥਾ ਬਿਨੈ ਕਰਨ ਲੱਗਾ, ਬੜੇ ਪਿਆਰ ਨਾਲ ਸਰਵਣ ਕਰਨਾ। ਗੁਰੂ ਤੇਗ ਬਹਾਦਰ ਦਾ ਸੀਸ ਲੈ ਕੇ ਨੀ ਦਿੱਲੀਏ, ਭਾਈ ਦਿਆਲੇ ਨੂੰ ਸ਼ਹੀਦ ਕੀਤਾ, ਮਤੀ ਦਾਸ ਸਤੀ ਦਾਸ ਸ਼ਹੀਦ ਕੀਤੇ, ਅਜਾਇਬ ਸਿੰਘ ਦਾ ਕਾਲਜਾ ਪਾੜਿਆ ਨੀ ਦਿੱਲੀਏ, ਬੰਦਾ ਸਿੰਘ ਦੀਆਂ ਕੱਢ ਅੱਖਾਂ ਗਰਮ ਸੀਖਾਂ ਨਾਲ ਮਾਸ ਨੂੰ ਸਾੜਿਆ ਨੀ ਦਿੱਲੀਏ, ਕੀਤਾ ਕੋਝਾ ਮਜ਼ਾਕ ਸੰਤਾਲੀ ਦੀ ਵੰਡ ਵੇਲੇ, ਜਰਾਇਮ ਪੇਸ਼ਾ ਕਹਿ ਕੇ ਦੁਰਕਾਰਿਆ ਨੀ ਦਿੱਲੀਏ, ਨਵੰਬਰ ਮਹੀਨਾ ਕਦੇ ਵੀ ਨਾ ਭੁੱਲੇ ਸਾਨੂੰ, ਟਾਇਰ ਗਲਾਂ 'ਚ ਪਾ ਪਾ ਕੇ ਸਾੜਿਆ ਨੀ ਦਿੱਲੀਏ, ਤੇਰੀ ਅੱਖ 'ਚ ਸਦਾ ਪੰਜਾਬ ਰੜਕੇ, ਸਭ ਦੇਵਾਂ ਦੇ ਪੁੱਤ ਅਕਾਲੀ ਰੜਕੇ, ਮੀਰਪੁਰੀਆ ਜਦੋਂ ਪੰਜਾਬ ਨੱਚਿਆ, ਸਦਾ ਨੱਚਿਆ ਦਿੱਲੀ ਦੀ ਹਿੱਕ ਚੜ੍ਹ ਕੇ।
ਕੇ। ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ।
ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ। ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ।
ਨੌਵੇਂ ਪਾਤਸ਼ਾਹ ਨੇ ਜਿੱਥੇ ਖੂਨ ਡੋਲਿਆ, ਮਤੀ ਦਾਸ ਸਤੀ ਦਾਸ ਨਹੀਂ ਸੀ ਡੋਲਿਆ।
ਨੌਵੇਂ ਪਾਤਸ਼ਾਹ ਨੇ ਜਿੱਥੇ ਖੂਨ ਡੋਲਿਆ, ਮਤੀ ਦਾਸ ਸਤੀ ਦਾਸ ਨਹੀਂ ਸੀ ਡੋਲਿਆ।
ਉਂਗਲ ਦੀ ਦੇਖ ਚ ਦਿਆਲਾ ਪਾ ਕੇ ਰੂਹ ਚ ਲਪੇਟ ਤੂੰ ਅੱਗਾਂ ਬਾਲੀਆਂ।
ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ।
ਉੱਨੀ ਸੌ ਚੁਰਾਸੀ ਵਿੱਚ ਫੌਜਾਂ ਝਾੜੀਆਂ, ਢਾਹ ਕੇ ਤਖਤ ਗੋਲੀਆਂ ਤੂੰ ਮਾਰੀਆਂ।
ਉੱਨੀ ਸੌ ਚੁਰਾਸੀ ਚ ਫੌਜਾਂ ਝਾੜੀਆਂ, ਢਾਹ ਕੇ ਤਖਤ ਗੋਲੀਆਂ ਤੂੰ ਮਾਰੀਆਂ।
ਤੇਰੇ ਟੈਂਕਾਂ ਤੋਂ ਪਾਇਆ ਕੇ ਸੂਰੇ ਅੜ ਗਏ, ਤੇਰੇ ਟੈਂਕਾਂ ਤੋਂ ਪਾਇਆ ਕੇ ਸੂਰੇ ਅੜ ਗਏ, ਖੜੇ ਹੌਸਲੇ ਕਮਾਲ ਖੜੀਆਂ ਦਨਾਲੀਆਂ।
ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ। ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ।
ਨਵੰਬਰ ਮਹੀਨੇ ਟਾਇਰ ਪਾ ਕੇ ਸਾੜੇ ਤੂੰ, ਬੱਚੇ ਬੱਚੀਆਂ ਅੱਧੇ ਵਿੱਚੋਂ ਪਾੜੇ ਤੂੰ।
ਨਵੰਬਰ ਮਹੀਨੇ ਟਾਇਰ ਪਾ ਕੇ ਸਾੜੇ ਤੂੰ, ਬੱਚੇ ਬੱਚੀਆਂ ਅੱਧ ਵਿੱਚੋਂ ਪਾੜੇ ਤੂੰ।
ਖੋਟੀ ਤੇਰੀ ਨੀਤ ਤੇਰੇ ਮੱਲੇ ਕੋਕੇ, ਖੋਟੀ ਤੇਰੀ ਨੀਤ ਤੇਰੇ ਮੱਲੇ ਕੋਕੇ, ਮੂੰਹ ਮਿੱਠੇ ਜਿੰਨਾ ਛੁਰੀਆਂ ਸੰਭਾਲੀਆਂ।
ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ।
ਉਹ ਕੱਲ ਤੇਰੇ ਸਾਵੇ ਕਿਰਤੀ ਅੜ ਗਏ, ਲਾਲ ਕਿਲੇ ਮਰਦ ਦਲੇਰ ਵੜ ਗਏ।
ਕੱਲ ਤੇਰੇ ਸਾਵੇ ਸੀ ਕਿਰਤੀ ਅੜ ਗਏ, ਲਾਲ ਕਿਲੇ ਮਰਦ ਦਲੇਰ ਵੜ ਗਏ।
ਚਾੜ ਕੇ ਸੀ ਕੇਸਰੀ ਨਿਸ਼ਾਨ ਸੂਰਿਆ, ਚਾੜ ਕੇ ਸੀ ਕੇਸਰੀ ਨਿਸ਼ਾਨ ਸੂਰਿਆ, ਮੀਰਪੁਰਿਆਂ ਨੇ ਸਭ ਰੀਝਾਂ ਲਾ ਲੀਆਂ।
ਚਾੜ ਕੇ ਸੀ ਕੇਸਰੀ ਨਿਸ਼ਾਨ ਸੂਰਿਆ, ਮੀਰਪੁਰੀਆਂ ਨੇ ਸਭ ਰੀਝਾਂ ਲਾ ਲੀਆਂ।
ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ।
ਤੇਰੇ ਚਿਹਰੇ ਉੱਤੇ ਸਾਹ ਦਾ ਗਮ ਦਿੱਲੀਏ, ਮੁਖੜੇ ਪੰਜਾਬ ਤੇ ਰਹਿਣ ਲਾਲੀਆਂ। ਵਾਹਿਗੁਰੂ। ਆਪ ਜੀ ਨੇ ਬੜੇ ਪਿਆਰ ਨਾਲ ਸਰਵਣ ਕੀਤਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਆਰੇ ਸਿੱਖਾਂ ਦੀ ਸ਼ਹੀਦੀ, ਦਿੱਲੀ ਨੇ ਕੀ ਕੀ ਤਖਤ ਦੇ ਕਹਿਰ ਕਮਾਏ। ਕੁਝ ਕੁ ਅਰਦਾਸੇ ਨੇ ਭਾਈ ਜਸਪਾਲ ਸਿੰਘ, ਭਾਈ ਮਨਪ੍ਰੀਤ ਸਿੰਘ। ਭਾਈ ਜਸਪਾਲ ਸਿੰਘ ਦੀ ਤੰਦਰੁਸਤੀ ਦੀ ਅਰਦਾਸ ਕਰਦੇ ਨੇ। ਭਾਈ ਮਨਪ੍ਰੀਤ ਸਿੰਘ ਵਿਦੇਸ਼ ਜਾਣ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬਾ ਕਾਲਾ ਮਹਾਰਾਜ ਜੀ ਦੇ ਚਰਨਾਂ ਤੇ ਅਸਥਾਨਾਂ ਤੇ ਅਰਦਾਸ ਬੇਨਤੀ ਬਾਬਾ ਜੀ ਦਰ ਪ੍ਰਵਾਨ ਕਰਨ। ਭਾਈ ਜੋਬਨਦੀਪ ਸਿੰਘ ਅਰਮਾਨ, ਭਾਈ ਜੋਬਨਦੀਪ ਸਿੰਘ ਜੋ ਕਿ ਵੀ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਸ਼ੋਭਦੀਪ ਸਿੰਘ, ਉਹਦੀ ਮਹਾਰਾਜ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਾਉਂਦੇ ਨੇ। ਆਓ ਅਗਲਾ ਪ੍ਰਸੰਗ ਹੈ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਜੋ ਤਰਨ ਤਾਰਨ ਦੀ ਸੜਕ ਤੇ ਨੂਰਦੀਨ ਦੀ ਸਰਾਂ ਦੇ ਲਾਗੇ, ਜੋ ਕਿ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ ਸਥਾਨ ਹੈ। ਬੜੇ ਪਿਆਰ ਨਾਲ ਸਰਵਣ ਕਰਿਓ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਉਸ ਵੇਲੇ ਦਾ ਗਵਰਨਰ ਜ਼ਕਰੀਆ ਖਾਨ ਸੀ, ਜੋ ਕਿ ਗਵਰ ਜ਼ਕਰੀਆ ਖਾਨ ਨੇ ਢੰਡੋਰਾ ਪਟਵਾ ਦਿੱਤਾ ਕਿ ਸਿੱਖਾਂ ਦਾ ਪੂਰਾ ਖੋਜ ਮਿਟਾ ਦਿੱਤਾ ਜਾਵੇ, ਕੋਈ ਸਿੱਖ ਪੰਜਾਬ 'ਚ ਜਿਉਂਦਾ ਨਹੀਂ ਰਹਿਣਾ ਚਾਹੀਦਾ। ਕਿਉਂਕਿ ਜ਼ਕਰੀਆ ਖਾਨ ਨੇ ਕਿਹਾ ਕਿ ਜਿਹੜਾ ਸਿੱਖਾਂ ਨੂੰ ਮਾਰ ਦੇਵੇਗਾ ਉਹਨੂੰ ਇਨਾਮ ਦਿੱਤਾ ਜਾਵੇਗਾ। ਜੋ ਕਿ ਫਿਰ ਕੁਝ ਸਮਾਂ ਪਿਆ, ਉਸ ਤੋਂ ਬਾਅਦ ਜ਼ਕਰੀਆ ਖਾਨ ਨੇ ਕਿਹਾ ਪੰਜਾਬ 'ਚ ਕੋਈ ਸਿੱਖ ਜਿਉਂਦਾ ਨਹੀਂ ਰਹਿ ਗਿਆ, ਸਾਰੇ ਮਾਰ ਦਿੱਤੇ ਗਏ ਨੇ। ਕਿਉਂਕਿ ਉਸ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਿੰਘਾਂ ਦੇ ਦੋ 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 ਜਥੇ ਦੋ ਦੋ ਜਥੇ ਦਰਸ਼ਨਾਂ ਦੇ ਲਈ ਆਉਂਦੇ ਨੇ।
ਬੀਬੀਆਂ ਨੂੰ ਬੇਨਤੀ ਹੈ ਕਿ ਦੋ ਮਿੰਟ ਚੁੱਪ ਕਰ ਜਾਓ, ਬਾਕੀ ਬੋਲ ਲੈਣ ਦਿਓ, ਬਾਅਦ 'ਚ ਤੁਸੀਂ ਬੋਲ ਲਿਓ।
ਚੁੱਪ ਦਾ ਦਾਨ ਬਖਸ਼ੋ।
ਪਹਿਲਾਂ ਤੁਸੀਂ ਬੋਲੋ, ਫਿਰ ਮੈਂ ਬੋਲ ਲੈਣਾ।
ਜੋ ਕਿ ਅੰਮ੍ਰਿਤਸਰ ਵਿਖੇ ਦੋ ਦੋ ਜ- ਸਿੰਘ ਜਥਿਆਂ ਦੇ ਦਰਸ਼ਨ ਕਰਨ ਆਉਂਦੇ ਨੇ। ਉਹਨਾਂ 'ਚ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਵੀ ਆਉਂਦੇ ਨੇ, ਜੋ ਕਿ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਰਾਤ ਦੇ ਸਮੇਂ ਪਹਿਰਾ ਦਿੰਦੇ ਨੇ, ਦਿਨ ਦੇ ਸਮੇਂ ਜੰਗਲਾਂ ਨੂੰ ਨਿਕਲ ਜਾਂਦੇ ਸਨ। ਜਿਸ ਦਿਨ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਰਸ਼ਨਾਂ ਦੇ ਲਈ ਆਏ, ਉਸ ਦਿਨ ਰਾਤ ਉਹਨਾਂ ਨੇ ਦਰਸ਼ਨ ਕੀਤੇ ਤੇ ਦਿਨ ਐਨੂੰ ਤਰਨ ਤਾਰਨ ਸਾਹਿਬ ਦੀ ਸੜਕ ਨੂੰ ਅੰਮ੍ਰਿਤਸਰ ਤੋਂ ਇਹ ਨੂੰ ਆ ਗਏ ਸੀ। ਉਸ ਵੇਲੇ ਦੋ ਮੁਸਲਮਾਨ ਨੇ ਆਪਸ ਵਿੱਚ ਗੱਲਾਂ ਕਰ ਰਹੇ ਨੇ, ਜੋ ਕਿ ਦੋ ਮੁਸਲਮਾਨ ਨੇ। ਪਹਿਲਾ ਕਹਿੰਦਾ, ਇਹ ਝਾੜੀਆਂ ਪਿੱਛੇ ਸਿੱਖ ਭਾਸਦੇ ਦਿਖਦੇ ਆਉਂਦੇ ਨੇ, ਜਿਵੇਂ ਸਿੱਖ ਆ ਰਹੇ ਆ। ਦੂਜਾ ਕਹਿੰਦਾ, ਨਹੀਂ, ਸਿ- ਸਿੱਖ ਛਿਪਣ ਵਾਲੇ ਨਹੀਂ ਹੁੰਦੇ, ਸਾਹਮਣੇ ਆ ਕੇ ਮੁਕਾਬਲਾ ਕਰਦੇ ਨੇ ਤੇ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਤੇ ਫੇਰ ਪਹਿਲਾ ਕਹਿੰਦਾ, ਡੇਲ ਡਲ ਤਾਂ ਸਿੱਖ ਹੀ ਜਾਪਦੇ ਨੇ, ਜਿਹੜਾ ਇਹਨਾਂ ਦਾ ਡੋਲਾ, ਜਿਹੜਾ ਇਹਨਾਂ ਨੇ ਆਪਣਾ ਪਹਿਰਾਵਾ ਕੀਤਾ, ਇਹ ਤੇ ਸਿੰਘ ਹੀ ਜਾਪਦੇ ਨੇ। ਫੇਰ ਦੂਜਾ ਬੋਲਿਆ, ਕਹਿੰਦਾ ਕਿ ਸੂਬੇ ਨੇ ਤੇ ਲਾਹੌਰ ਢੰਡੋਰਾ ਪਟਵਾ ਦਿੱਤਾ ਕਿ ਸਿੱਖ ਮਾਰ ਦਿੱਤੇ ਗਏ ਨੇ ਭਾਈ ਸਾਹਿਬ। ਤੇ ਕਹਿੰਦਾ ਕਿ ਸਿੱਖ ਤੇ ਉਹ ਹੁੰਦੇ ਨੇ, ਜੇ ਤੇ ਆਪਾਂ ਬਚਣਾ ਤੇ ਇੱਥੋਂ ਚੁੱਪ ਕਰਕੇ ਇੱਥੋਂ ਨਿਕਲ ਚੱਲੀਏ, ਨਹੀਂ ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਆਪਣਾ ਕੋਈ ਕੁਝ ਨਹੀਂ ਰਹਿਣਾ। ਤੇ ਇੰਨੀ ਗੱਲ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਸੁਣਦੇ ਨੇ ਕਿ ਜ਼ਕਰੀਆ ਖਾਨ ਨੇ ਢੰਡੋਰਾ ਪਟਵਾਤਾ ਕਿ ਸਿੱਖ ਨਹੀਂ ਰਹਿ ਗਏ। ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਸਾਬਤ ਕਰਨ ਲਈ ਭਾਈ ਸਾਹਿਬ ਉਹਨਾਂ ਦੀਆਂ ਗੱਲਾਂ ਸੁਣ ਕੇ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਉਹਨਾਂ ਦੀਆਂ ਗੱਲਾਂ ਸੁਣ ਕੇ ਇਹ ਸਾਬਤ ਕਰਨਾ ਚਾਹੁੰਦੇ ਸਨ ਕਿ ਸਿੱਖ ਅਜੇ ਹੈਗੇ ਆ, ਸਿੱਖ ਮਾਰੇ ਨਹੀਂ ਗਏ ਪੰਜਾਬ ਚੋਂ। ਫਿਰ ਉਹ ਕਹਿੰਦੇ ਕਿ ਸਾਬਤ ਕਰਨਾ ਸਿੱਖ ਅਜੇ ਹੈਗੇ ਨੇ। ਫਿਰ ਦੋਹਾਂ ਨੇ ਸਲਾਹ ਕੀਤੀ ਕਿ ਤਰਨ ਤਾਰਨ ਸਾਹਿਬ ਦੇ ਪਾਸ ਸ਼ਾਹੀ ਸੜਕ ਉੱਤੇ ਨੂਰਦੀਨ ਦੀ ਸਰਾਂ ਦੇ ਉੱਤੇ ਚੁੰਗੀ ਉੱਤੇ ਹੱਲਾ ਕਰ ਕੇ ਕਬਜ਼ਾ ਕਰ ਲਿਆ। ਇਸ ਸੜਕ ਤੋਂ ਲੰਘਣ ਵਾਲੇ ਹਰ ਗੱਡੇ ਪਾਸੋਂ ਇੱਕ ਆਨਾ ਤੇ ਖੋਤਾ ਪਾਸੋਂ ਇੱਕ ਪੈਸਾ ਟੈਕਸ ਚੁੰਗੀ ਲੈਣਾ ਸ਼ੁਰੂ ਕਰ ਦਿੱਤਾ, ਸਾਬਤ ਕਰਨ ਲਈ ਕਿ ਖਾਲਸਾ ਰਾਜ ਜੀ ਹੈਗਾ ਵਾ। ਕਈ ਦਿਨ ਐਵੇਂ ਹੀ ਲੰਘ ਗਏ। ਉਪਰੰਤ ਉਹਨਾਂ ਨੇ ਇੱਕ ਮੁਸਾਫਰ ਹੱਥ ਲਾਹੌਰ ਸੂਬੇ ਖਾਨ ਨੂੰ ਚਿੱਠੀ ਲਿਖੀ। ਕਹਿੰਦੇ, ਚਿੱਠੀ ਖਾਨੂ ਕੋਤਾ, ਆਨਾ ਗੱਡਾ ਪੈਸਾ ਖੋਤਾ, ਇਹ ਜਗਾਤ ਸਿੰਘ ਬੋਤਾ, ਹੱਥ ਮੈਂ ਰਾਖਤ ਸੋਟਾ, ਮੇਰਾ ਕਹੀ ਸੁਨੇਹਾ ਜਾਏ ਭਾਬੀ ਖਾਨੋ ਕੋ ਸਮਝਾਏ, ਤੇਰਾ ਸਾਰ ਸਿੰਘ ਮਾਰ ਜੋ ਲੇਤਾ, ਤੈਨੂੰ ਰਹਾ ਉਡੀਕ ਖਲੋਤਾ, ਆਈ ਸਰਾਏ ਨੂਰ ਦੀ ਪਾਸ, ਤੂੰ ਜ਼ੋਰ ਲਗਾਵਾ ਲੈ ਖਾਸ। ਸਿੰਘਾਂ ਦੀ ਇਹ ਚਿੱਠੀ ਪੜ੍ਹ ਕੇ ਜ਼ਕਰੀਆ ਖਾਨ ਨੇ ਦੋ ਸੌ ਸਿੱਖ ਸਿਪਾਹੀ ਭੇਜੇ ਕਿ ਸਿੰਘਾਂ ਨੂੰ ਫੜ ਕੇ ਲਿਆਓ। ਫੌਜ ਨੂੰ ਆਉਂਦਿਆਂ ਵੇਖ ਕੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਲਲਕਾਰਿਆ ਕਿ ਜੇ ਬਹਾਦਰ ਹੋ ਤੇ ਕੱਲੇ ਨਾ ਕੱਲਾ ਆਓ। ਜੇ ਇੰਜ ਸ਼ੇਖ ਜਾਣ ਸਿਪਾਹੀਆਂ ਨੂੰ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਕੱਲੇ ਕੱਲੇ ਨੂੰ ਮਾਰ ਦਿੰਦੇ ਨੇ ਤੇ ਫਿਰ ਦੋ ਦੋ ਇੱਕ ਸਿੰਘ ਦੇ ਨਾਲ ਲੜਦੇ ਨੇ, ਦੋ ਮੁਗਲ ਇੱਕ ਇੱਕ ਸਿੰਘ ਦੇ ਨਾਲ ਲੜਦੇ ਨੇ ਤੇ ਫਿਰ ਇਸ ਨਾਲ ਲੜਨ ਲੱਗੇ। ਇਸ ਤਰ੍ਹਾਂ ਇਸ ਤਰ੍ਹਾਂ ਵੀ ਵੀਹ ਪਠਾਨ ਮਾਰ ਦਿੱਤੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਮਾਰ ਕੇ ਧਰਤੀ ਉੱਤੇ ਸੁੱਟ ਦਿੱਤੇ। ਹਾਰ ਕੇ ਸਾਰੇ ਪਠਾਨਾਂ ਨੇ ਇੱਕੇ ਵਾਰੀ ਹਮਲਾ ਕੀਤਾ। ਬੜੇ ਪਿਆਰ ਨਾਲ ਸਰਣ ਕੇ ਕੀ ਕੋਈ ਕੀਤਾ ਬਾਬੇ ਬੋਤਾ ਸਿੰਘ, ਬਾਬੇ ਗਰਜਾ ਸਿੰਘ ਨੇ। ਬਾਬਾ ਬਾਜ ਸਿੰਘ ਜੀ ਦਾ ਹਜ਼ੂਰੀ ਕਵੀ ਜਥਾ ਬੇਨਤੀਆਂ ਕਰਨ ਲੱਗਾ। ਹੇ
ਬੋਲੀ ਰਾਹੀ ਦੀ ਕਲੇਜੇ ਗਈ ਲੱਗ ਜੀ, ਜੇ ਪੈ ਗਈ ਬਰੂਦ ਉੱਤੇ ਅੱਗ ਜੀ, ਤਾਨੇ ਮਾਰਦਾ ਆ ਸਾਨੂੰ ਸਾਰਾ ਜੱਗ ਜੀ, ਜ਼ਿੰਦਗੀ ਕਮਾ ਚੱਲੀਏ।
ਆਹਾ
ਗਰਜਾ ਸਿੰਘਾ ਜੇ, ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਸਿੰਘ ਭਾਈ ਗੱਲ ਤੇਰੀ ਠੀਕ ਹੈ, ਮੌਤ ਅਰਸ਼ਾਂ ਤੋਂ ਸਾਨੂੰ ਰਹੀ ਉਡੀਕ ਹੈ, ਸਮਾਂ ਆਣ ਪੁੱਜਾ ਅਸਾਂ ਨਜ਼ਦੀਕ ਹੈ।